ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਅਜੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਦੀ ਖਾਦ ਖੁਰਾਕ ਸੰਬੰਧੀ। ਝੋਨੇ ਦੇ ਵਿੱਚ ਆਪਾਂ ਕਿਹੜੇ ਪ੍ਰੋਡਕਟ ਪਾ ਦਈਏ, ਕੀ ਖੁਰਾਕ ਪਾ ਦਈਏ, ਤਾਂ ਜੋ ਝੋਨੇ ਦੇ ਝਾੜ ਵੀ ਵਧ ਜਾਣ, ਫੁਟਾਰਾ ਵੀ ਵਧੀਆ ਕਰ ਸਕੇ ਅਤੇ ਝੋਨੇ ਦੀ ਗਰੋਥ ਵੀ ਜਿਹੜੀ ਚੰਗੀ ਹੋ ਜਾਵੇ। ਤੇ ਕਿਸਾਨ ਭਰਾਵੋ, ਇਹ ਵੀਡੀਓ ਮੈਨੂੰ ਪਤਾ ਥੋੜੀ ਲੰਬੇ ਸਮੇਂ ਤੋਂ ਬਾਅਦ ਪਾ ਰਿਹਾ, ਇਹ ਵੀਡੀਓ 15 ਦਿਨ ਪਹਿਲਾਂ ਪੈ ਜਾਣੀ ਚਾਹੀਦੀ, ਪਰ ਅੱਜ ਆਪਾਂ ਇਹ 11 ਜੁਲਾਈ ਨੂੰ ਵੀਡੀਓ ਬਣਾ ਰਹੇ ਹਾਂ। ਤੇ ਲੇਟ ਹੋਣ ਦਾ ਕਾਰਨ ਇਹੀ ਆ ਵੀ ਘਰੇਲੂ ਕੰਮਕਾਰ ਹੁੰਦੇ ਨੇ, ਕਿਉਂਕਿ ਮੇਰਾ ਆਪਦਾ ਕੰਮ ਵੀ ਖੇਤੀ ਹੀ ਆ। ਖੇਤੀ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਬਿਜੀ ਟਾਈਮ ਹੁੰਦਾ, ਉਹਦੇ ਵਿੱਚੋਂ ਸਮੇਂ ਚੋਂ ਸਮਾਂ ਕੱਢ ਕੇ ਤੁਹਾਡੇ ਲਈ ਅੱਜ ਆਪਾਂ ਫਿਰ ਤੋਂ ਵੀਡੀਓ ਬਣਾ ਲੈ ਕੇ ਆ ਰਹੇ ਹਾਂ। ਬਹੁਤੇ ਕਿਸਾਨ ਭਰਾਵਾਂ ਦੇ ਮੈਨੂੰ ਇਹੀ ਮੈਸੇਜ ਆਉਂਦੇ ਨੇ, ਬਾਈ ਜੀ ਪਹਿਲੇ ਯੂਰੀਏ ਦੇ ਨਾਲ ਆਪਾਂ ਸੁਪਰ ਪਾਤੀ, ਡੀਏਪੀ ਪਾਤੀ, ਦੂਸਰੇ ਯੂਰੀਏ ਦੇ ਨਾਲ ਆਪਾਂ ਜ਼ਿੰਕ ਪਾਤੀ, ਤੀਸਰੇ ਯੂਰੀਏ ਦੇ ਨਾਲ ਆਪਾਂ ਮੈਗਨੀਸੀਅਮ ਪਾਤੀ, ਚੌਥੇ ਯੂਰੀਏ ਦੇ ਨਾਲ ਦੱਸੋ ਜੀ ਕੀ ਪਾ ਦਈਏ? ਤੇ ਕਿਸਾਨ ਭਰਾਵੋ, ਕਿਸੇ ਬਾਬੇ ਨੇ ਦੱਸਿਆ ਵੀ ਹਰ ਇੱਕ ਯੂਰੀਏ ਦੇ ਨਾਲ ਇਹ ਚੀਜ਼ ਪੈਣੀ ਹੀ ਪੈਣੀ ਆ? ਕਿਉਂ ਪੈਣੀ ਆ? ਕਿਸਾਨ ਭਰਾਵੋ, ਇੰਨਾ ਜ਼ਿਆਦਾ ਖਰਚਾ ਝੋਨੇ ਤੇ ਕਿਉਂ ਕੀਤਾ ਜਾ ਰਿਹਾ? ਜੇਕਰ ਪੈਸੇ ਜ਼ਿਆਦੇ ਆ ਗਏ ਭਾਈ, ਉਹਨੂੰ ਜੇਬ 'ਚ ਸਾਂਭ ਕੇ ਰੱਖ ਲਓ, ਕਿਉਂ ਖਰਚਾ ਕਰ ਰਹੇ ਹੋ? ਐਤਕੀ ਤਾਂ ਮੌਸਮ ਇੰਨਾ ਕੁ ਜ਼ਿਆਦਾ ਵਧੀਆ, ਇਹ ਚੰਗੇ ਮੌਸਮ ਨੇ, ਝੋਨੇ ਬਹੁਤ ਵਧੀਆ ਗਰੋਥ ਚੱਲੀ ਹੋਈ ਆ। ਤੇ ਕਿਸਾਨ ਭਰਾਵੋ, ਇਹ ਚੀਜ਼ਾਂ ਨੇ ਕਦੇ ਵੀ ਤੁਹਾਨੂੰ ਝਾੜ ਨਹੀਂ ਦੇਣਾ ਹੈਗਾ, ਝਾੜ ਤੁਹਾਨੂੰ ਮੌਸਮ ਨੇ ਦੇਣਾ। ਮੌਸਮ ਜੇਕਰ ਤੁਹਾਡੇ ਨਿਸਾਰੇ ਟਾਈਮ ਅਨੁਕੂਲ ਰਿਹਾ, ਝੋਨੇ ਦੇ ਅਨੁਕੂਲ ਰਿਹਾ, ਤਾਂ ਝਾੜ ਜ਼ਰੂਰ ਚੰਗੇ ਆਉਣਗੇ। ਤੇ ਮੈਂ ਵਾਰ-ਵਾਰ ਵੀਡੀਓ ਦੇ ਵਿੱਚ ਇਹੀ ਗੱਲ ਕਹਿਣਾ ਹੁੰਦਾ ਤੁਹਾਨੂੰ ਵੀ ਮਿੱਟੀ ਪਰਖ ਦੇ ਆਧਾਰ ਤੇ ਚੀਜ਼ਾਂ ਪਾਈਆਂ ਜਾਣ। ਤੁਸੀਂ ਆਪਣੀ ਮਿੱਟੀ ਦੀ ਰਿਪੋਰਟ ਕਰਾਈ ਹੋਈ, ਜੇਕਰ ਉਹਦੇ ਵਿੱਚ ਜ਼ਿੰਕ ਦੀ ਕਮੀ ਹੈਗੀ, ਜ਼ਿੰਕ ਪਾਓ ਜੀ, ਜ਼ਰੂਰ ਪਾਓ ਜ਼ਿੰਕ। ਜੇਕਰ ਉਹਦੇ ਮੈਗਨੀਸੀਅਮ ਦੀ ਕਮੀ ਆ, ਮੈਗਨੀਸੀਅਮ ਪਾਓ, born ਦੀ ਕਮੀ ਆ, born ਪਾਓ, ਤੇ ਫਾਸਫੋਰਸ ਦੀ ਕਮੀ ਆ, ਡੀਏਪੀ ਪਾਓ, ਜ਼ਰੂਰ ਪਾਓ। ਉਹ ਚੀਜ਼ਾਂ ਜ਼ਰੂਰ ਪਾਓ, ਪਰ ਜਦੋਂ ਹੈ ਹੀ ਨਹੀਂ ਕਮੀ, ਫਿਰ ਕਿਸਾਨ ਭਰਾਵੋ ਕਿਉਂ ਪਾਈਆਂ ਜਾ ਰਹੀਆਂ ਨੇ? ਪਰ ਖਾਰੇ ਪਾਣੀ ਕਿੰਨੇ ਕੁ ਏਰੀਏ 'ਚ ਨੇ? ਬਠਿੰਡੇ ਦਾ ਏਰੀਆ ਹੈਗਾ, ਮੁਕਤਸਰ ਦਾ ਏਰੀਆ ਹੈਗਾ, ਅਬੋਹਰ ਦਾ ਹੈਗਾ, ਫਾਜ਼ਿਲਕਾ ਦਾ ਏਰੀਆ ਹੈਗਾ। ਇਹ ਚਾਰ ਕੁ ਜ਼ਿਲ੍ਹੇ ਹੈਗੇ ਨੇ ਜਿੱਥੇ ਖਾਰੇ ਪਾਣੀ ਹੈਗੇ ਨੇ। ਬਾਕੀ ਇੱਧਰ ਜੇ ਮਾਲਵਾ ਬੈਲਟ ਦੀ ਆਪਾਂ ਇੱਧਰਲੇ ਪਾਸੇ ਗੱਲ ਕਰੀਏ, ਪਟਿਆਲਾ ਹੋ ਗਿਆ, ਲੁਧਿਆਣਾ ਹੋ ਗਿਆ, ਜਗਰਾਉਂ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਮਾਛੀਵਾੜਾ ਹੋ ਗਿਆ, ਦੁਆਬਾ ਹੋ ਗਿਆ, ਮਾਝਾ ਹੋ ਗਿਆ, ਇੱਥੇ ਤਾਂ ਪਾਣੀ ਬਹੁਤ ਵਧੀਆ ਨੇ। ਜਿੰਨੀ ਜ਼ਮੀਨ ਆ ਸਾਰੀ ਉਪਜਾਊ ਆ, ਟੌਪ ਦੀ ਮਿੱਟੀ ਆ, ਟੌਪ ਦੇ ਪਾਣੀ ਨੇ, ਝੋਨੇ ਦੇ ਝਾੜ ਬਹੁਤ ਵਧੀਆ ਆਉਂਦੇ ਨੇ। ਇੱਥੇ ਵਾਲੇ ਕਿਸਾਨ ਭਰਾ ਕਿਉਂ ਇਹ ਪ੍ਰੋਡਕਟ ਪਾ ਰਹੇ ਨੇ? ਹਰ ਇੱਕ ਪ੍ਰੋਡਕਟ 600 ਤੋਂ ਲੈ ਕੇ ਕਿੱਲੇ ਦੇ ਵਿੱਚ ਪੈਂਦਾ ਆ, ਉਹ ਚਾਰ ਵਾਰੀ ਪ੍ਰੋਡਕਟ ਪਾਉਂਦੇ ਨੇ, 2400 ਰੁਪਏ ਕਿੱਲੇ ਦਾ ਖਰਚਾ ਹੋ ਗਿਆ। ਕਿਉਂ ਕਿਸਾਨ ਭਰਾਵੋ 2-2,500 ਰੁਪਏ ਦਾ ਖਰਚਾ ਕਿੱਲੇ ਦੇ ਮਗਰ ਐਕਸਟਰਾ ਕਰਾ ਰਹੇ ਹੋ? ਇੰਨੇ ਪ੍ਰੋਡਕਟ ਨਾ ਪਾਓ। ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ, ਖੇਤ ਦੇ ਵਿੱਚ ਪਰਾਲੀ ਹਰ ਸਾਲ ਵਾਹ ਲਿਆ ਕਰੋ। ਉਹ ਪਰਾਲੀ ਦੇ 3 ਸਾਲ ਲਗਾਤਾਰ ਵਾਹੁਣ ਦੇ ਨਾਲ ਤੁਹਾਡੇ ਖੇਤ ਵਿੱਚ ਸਾਰੇ ਪ੍ਰੋਡਕਟ ਨੇ, ਜਿਹੜੇ ਵੀ ਖੁਰਾਕੀ ਤੱਤ ਨੇ, ਪੂਰੇ ਹੋ ਜਾਣਗੇ। ਤੇ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਇੱਕ ਯਾਰਾ ਦਾ ਜ਼ਿੰਕ ਆ, ਪੋਰਟੇਬਲ ਜ਼ਿੰਕ, ਉਹ ਸਾਰੇ ਪੰਜਾਬ ਹਰਿਆਣੇ ਦੇ ਵਿੱਚ ਘੁਮਾ ਕੇ ਰੱਖਤਾ, ਬਾਈ ਇਹ ਬ੍ਰਾਂਡ ਆ, ਇਹਨੂੰ ਪਾ ਲਓ। ਕਿਉਂ ਪਾ ਲਓ ਭਾਈ?
ਸਾਰੇ ਕਿਸਾਨ ਭਰਾਵਾਂ ਨੇ ਮੈਨੂੰ ਲੱਗਦਾ ਪਾ ਵੀ ਦਿੱਤਾ। ਤੇ ਉਹਨੇ ਕਦੇ ਵੀ ਤੁਹਾਨੂੰ ਝਾੜ ਨਹੀਂ ਦੇਣੇ, ਉਹ ਝੋਨੇ ਦੀ ਗਰੋਥ ਕਰਾਉਣ ਲਈ ਦਿੱਤਾ ਜਾਂਦਾ ਆ। ਜੇਕਰ ਪਹਿਲਾਂ ਤੋਂ ਖੇਤ ਵਿੱਚ ਜ਼ਿੰਕ ਹੈਗਾ ਆ ਤਾਂ ਉਹਨੇ ਕੁਝ ਕਰਨਾ ਵੀ ਨਹੀਂ, ਤੇ ਇਹ ਚੀਜ਼ਾਂ ਦੇ ਕਦੇ ਵੀ ਤੁਹਾਨੂੰ ਰਿਜ਼ਲਟ ਵੀ ਨਹੀਂ ਮਿਲਦੇ ਹੁੰਦੇ। ਤੇਲੇ ਵਾਲੀ ਸਪਰੇਅ ਕਰ ਲਓ ਕਿਸਾਨ ਭਰਾਵੋ, ਰਿਜ਼ਲਟ ਮਿਲ ਜਾਣਗੇ। ਫੰਗਸ ਵਾਲੀ ਸਪਰੇਅ ਕਰ ਲਓ, ਫੰਗਸ ਕੰਟਰੋਲ ਹੋ ਜਾਵੇਗੀ। ਸੁੰਡੀ ਦੀ ਸਪਰੇਅ ਕਰ ਲਓ, ਸੁੰਡੀ ਵੀ ਮਰ ਜਾਵੇਗੀ, ਰਿਜ਼ਲਟ ਮਿਲ ਜਾਣਗੇ। ਪਰ ਜਿਹੜਾ ਝੋਨੇ ਦੇ ਵਿੱਚ ਯੂਰੀਆ ਵਿੱਚ ਮਿਲਾ ਕੇ ਚੀਜ਼ਾਂ ਪਾਈਆਂ ਜਾਂਦੀਆਂ ਨੇ, ਉਹਨਾਂ ਦੇ ਕਦੇ ਵੀ ਰਿਜ਼ਲਟ ਨਹੀਂ ਮਿਲਦੇ। ਮੈਂ ਵੀ ਪਰਸੋਂ ਇੱਕ ਰੀਲ ਪਾ ਕੇ ਵੀਡੀਓ ਤੁਹਾਨੂੰ ਸਾਂਝੀ ਕਰੀ ਸੀ ਵੀ ਆਹ ਵਾਲਾ ਪ੍ਰੋਡਕਟ ਪਾਇਆ ਜਾਵੇ, ਉਹਦੇ ਵੀ ਤੁਹਾਨੂੰ ਰਿਜ਼ਲਟ ਨਹੀਂ ਮਿਲਣੇ। ਮੇਰੇ ਆਪਣੇ ਤਜਰਬੇ ਨੇ, ਮੈਨੂੰ ਪਤਾ ਸੀ ਉਹ ਪ੍ਰੋਡਕਟ ਬਾਇਓ ਫਰਟੀਲਾਈਜ਼ਰ ਆ, ਮੇਰੇ ਖੇਤ ਨੂੰ ਜ਼ਰੂਰਤ ਆ, ਤਾਂ ਮੈਂ ਉਹ ਪਾ ਲਿਆ। ਪਰ ਮੈਂ ਕੋਈ ਕੈਮੀਕਲ ਚੀਜ਼ ਤਾਂ ਨਹੀਂ ਪਾ ਰਿਹਾ। ਬਹੁਤ ਕਿਸਾਨ ਭਰਾ ਤਾਂ ਕੈਮੀਕਲ ਚੀਜ਼ਾਂ ਪਾ ਰਹੇ ਨੇ। ਕਿਸਾਨ ਭਰਾਵੋ, ਕੈਮੀਕਲ ਚੀਜ਼ਾਂ ਤੁਹਾਡੇ ਝੋਨੇ ਨੂੰ ਇੱਕਦਮ ਬੂਸਟ ਕਰ ਦੇਣਗੀਆਂ, ਉਹਦੀ ਹਾਈਟ ਵਧਾ ਦੇਣਗੀਆਂ, ਗਰੋਥ ਕਰ ਦੇਣਗੀਆਂ, ਪਰ ਅੱਗੇ ਜਾ ਕੇ ਝੋਨੇ ਦੇ ਵਿੱਚ ਹਲਦੀ ਰੋਗ ਦੀ ਸਮੱਸਿਆ, ਝੁਲਸ ਰੋਗ ਦੀ ਸਮੱਸਿਆ, ਤੇਲੇ ਦੀ ਸਮੱਸਿਆ, ਉਹਨਾਂ ਦਾ ਬੁਲਾਵਾ ਵੀ ਲੈ ਕੇ ਆਉਣਗੀਆਂ। ਤੇ ਆਪਾਂ ਤਾਂ ਉਹ ਚੀਜ਼ਾਂ ਤੋਂ ਬਚਣਾ ਆ, ਪਰ ਆਪਾਂ ਉਹ ਪਹਿਲਾਂ ਤੋਂ ਹੀ ਤਿਆਰੀ ਕਰ ਲਈ ਵੀ ਆਹ ਚੀਜ਼ਾਂ ਪਾਤੀਆਂ ਤੇ ਹਲਦੀ ਵੀ ਤੂੰ ਵੀ ਆ ਜਾ। ਤੇ ਕਿਸਾਨ ਭਰਾਵੋ, ਹੁਣ ਤੋਂ ਆਪਾਂ ਸਮਝੀਏ, ਮਿੱਟੀ ਦੀ ਜਿਹੜੀ ਸਿਹਤ ਆ ਉਹਦੇ ਨਾਲ ਖਿਲਵਾੜ ਨਾ ਕਰੀਏ, ਇੰਨੇ ਕੈਮੀਕਲ ਆਪਾਂ ਧਰਤੀ ਦੇ ਵਿੱਚ ਕਿਸਾਨ ਭਰਾਵੋ ਨਾ ਪਾਈਏ। ਜਿੱਥੇ ਕਿਸਾਨ ਭਰਾਵੋ 3 ਸਾਲਾਂ ਤੋਂ ਲਗਾਤਾਰ ਆਪਾਂ ਖੇਤ ਵਿੱਚ ਪਰਾਲੀ ਵਾਹ ਰਹੇ ਹਾਂ, ਝੋਨੇ ਦੀ ਪਰਾਲੀ ਵਾਹ ਰਹੇ ਹਾਂ, ਉੱਥੇ ਤਾਂ ਇਹ ਚੀਜ਼ਾਂ ਪਹਿਲਾਂ ਤੋਂ ਹੀ ਮੌਜੂਦ ਹੋ ਗਈਆਂ। ਪਰਾਲੀ ਦੇ ਵਿੱਚ ਪੋਟਾਸ ਵੀ ਆ ਗਈ, ਮੈਗਨੀਸ਼ੀਅਮ ਵੀ ਆ ਗਈ, born ਵੀ ਆ ਗਈ, zinc ਵੀ ਆ ਗਈ, ਸਾਰੀਆਂ ਚੀਜ਼ਾਂ ਆ ਗਈਆਂ। ਤੇ ਉੱਥੇ ਤਾਂ ਇਹ ਚੀਜ਼ਾਂ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਜਿੱਥੇ 3 ਸਾਲ ਲਗਾਤਾਰ ਤੋਂ ਪਰਾਲੀ ਝੋਨੇ ਦੀ ਖੇਤ ਵਿੱਚ ਵਾਹੀ ਜਾ ਰਹੀ ਆ। ਹੁਣ ਪਿੱਛੇ ਜਿਹੇ ਆਪਾਂ ਆਪਣੀ ਖੇਤ ਵਿੱਚ ਝੋਨੇ ਦੀ ਪਰਾਲੀ ਵੀ ਵਾਹ ਰਹੇ ਹਾਂ, ਝੋਨੇ ਤੋਂ ਬਾਅਦ ਆਲੂ ਦੀ ਬਿਜਾਈ ਕਰਦੇ ਹਾਂ, ਆਲੂ ਦੀਆਂ ਵੇਲਾਂ ਵੀ ਖੇਤ ਦੇ ਵਿੱਚ ਮਲਚਰ ਕਰ ਰਹੇ ਹਾਂ, ਆਲੂਆਂ ਤੋਂ ਬਾਅਦ ਪਕਾਵੀਂ ਮੱਕੀ ਕਰਦੇ ਹਾਂ, ਪਕਾਵੀਂ ਮੱਕੀ ਦਾ ਜਿੰਨੀ ਰਹਿੰਦ ਖੂੰਹਦ ਹੁੰਦੀ ਆ ਸਾਰੀ ਸਾਰੀ ਖੇਤ ਵਿੱਚ ਆਪਾਂ ਮਲਚ ਕਰਕੇ ਵਿੱਚ ਰੂਟਾਵੇਟਰ ਦੇ ਨਾਲ ਕੱਦੂ ਕਰਦੇ ਹਾਂ। ਤੇ ਕਿਸਾਨ ਭਰਾਵੋ, ਤਿੰਨ ਫਸਲਾਂ, ਤਿੰਨਾਂ ਦੀ ਰਹਿੰਦ ਖੂੰਹਦ ਖੇਤ ਵਿੱਚ ਹੈਗੀ ਆ, ਤੇ ਖੇਤ ਵਿੱਚ ਇਹ ਚੀਜ਼ਾਂ ਦੀ ਕਮੀ ਆ ਹੀ ਨਹੀਂ ਸਕਦੀ। ਤੇ ਮੈਂ ਉਹ ਖੇਤਾਂ ਦੇ ਵਿੱਚ ਇੱਕ ਬਾਇਓ ਫਰਟੀਲਾਈਜ਼ਰ ਪਾ ਰਿਹਾ, Mycorrhizae. Mycorrhizae ਦਾ ਕੰਮ ਹੁੰਦਾ ਵੀ ਖੇਤ ਵਿੱਚ ਜਿੰਨੇ ਵੀ ਖੁਰਾਕੀ ਤੱਤ ਹੈਗੇ ਨੇ ਉਹਨਾਂ ਨੂੰ ਐਕਟਿਵ ਕਰਕੇ ਬੂਟੇ ਨੂੰ ਟਰਾਂਸਫਰ ਕਰਨਾ ਹੁੰਦਾ ਆ, ਤੇ ਉਹ ਬਾਇਓ ਦੇ ਵਿੱਚ ਆਉਂਦਾ ਆ, ਕੋਈ ਕੈਮੀਕਲ ਨਹੀਂ ਹੈਗਾ। ਤੇ ਜੇਕਰ ਤੁਸੀਂ ਕੈਮੀਕਲ ਚੀਜ਼ਾਂ ਤੋਂ ਹਟ ਕੇ ਬਾਇਓ ਫਰਟੀਲਾਈਜ਼ਰ ਪਾ ਰਹੇ ਹੋ ਤਾਂ ਕੱਲ੍ਹ ਨੂੰ, ਭਾਵ ਕਿ ਜੇਕਰ ਅੱਜ 15 ਦਿਨ ਦੇ ਝੋਨੇ ਵਿੱਚ ਤੁਸੀਂ ਬਾਇਓ ਫਰਟੀਲਾਈਜ਼ਰ ਪਾ ਦਿੱਤਾ ਤਾਂ 30-35 ਦਿਨ ਤੇ ਜਾ ਕੇ ਪਦਾਨ, ਰੀਜੈਂਟ ਤੇ ਇਦਾਂ ਦੇ ਜਿਹੜੇ ਫਟੇਰਾ ਵਰਗੀਆਂ ਚੀਜ਼ਾਂ ਨੇ, ਆਈਟਮਾਂ ਨੇ, ਇਹ ਨਾ ਪਾਇਓ, ਕਿਉਂਕਿ ਇਹਨਾਂ ਨੇ ਬਾਇਓ ਪ੍ਰੋਡਕਟ ਨੂੰ ਕੱਟ ਕਰ ਦੇਣਾ ਆ, ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ। ਜਿੱਥੇ ਕਿਸਾਨ ਭਰਾਵੋ ਤੁਸੀਂ ਨੇ ਝੋਨਾ ਲੱਗਣ ਤੋਂ ਪਹਿਲਾਂ DAP ਪਾ ਲਈ, ਸੁਪਰ ਪਾ ਲਈ, ਉੱਥੇ zinc ਦੀ ਕਮੀ ਆ ਸਕਦੀ ਆ। ਚਲੋ ਉੱਥੇ zinc ਪਾ ਲਓ, ਮੰਨਿਆ ਗੱਲ ਠੀਕ ਆ, ਜਦੋਂ ਤੁਹਾਡਾ ਝੋਨਾ 10 ਤੋਂ 15 ਦਿਨ ਦੇ ਵਿੱਚ ਵਿੱਚ ਹੋ ਗਿਆ, ਉੱਥੇ zinc ਪਾ ਲੈਣੀ ਚਾਹੀਦੀ ਆ। DAP ਕਿੱਥੇ ਪਾਈ ਜਾਂਦੀ ਆ? ਜਿੱਥੇ ਆਪਾਂ ਪਕਾਵੀਆਂ ਮੱਕੀਆਂ ਕਰ ਰਹੇ ਹਾਂ। ਵੈਸੇ ਮੈਂ ਤਾਂ ਆਪਦੇ ਖੇਤ 'ਚ ਪਾਈ ਨਹੀਂ ਹੈਗੀ। ਹਾਂ, ਜਿੱਥੇ ਅਚਾਰੀ ਮੱਕੀ ਕਰ ਰਹੇ ਹਾਂ, ਕਿਉਂਕਿ ਅਚਾਰੀ ਮੱਕੀ ਖੇਤ ਵਿੱਚੋਂ ਬਹੁਤ ਜ਼ਿਆਦਾ ਤੱਤ ਆ ਖਿੱਚ ਲੈਂਦੀ ਆ, ਫਾਸਫੋਰਸ ਆ ਖਿੱਚ ਲੈਂਦੀ ਆ, ਉੱਥੇ ਤੁਸੀਂ DAP ਦਾ ਇੱਕ ਬੈਗ ਜਾਂ ਅੱਧਾ ਬੈਗ DAP ਦਾ ਕਿੱਲੇ ਦੇ ਵਿੱਚ ਪਾ ਸਕਦੇ ਹੋ।
ਤੇ ਉੱਥੇ ਵੀ ਜ਼ਿੰਕ ਦੀ ਕਮੀ ਹਮੇਸ਼ਾ ਨਹੀਂ ਆਉਂਦੀ। ਮੇਰੇ ਡਾਕਰਵਾਨ ਨੇ, ਮੈਂ ਕਦੇ ਜ਼ਿੰਕ ਨਹੀਂ ਪਾਈ ਹੈਗੀ, ਮੇਰੇ ਤਾਂ ਘਰੇ ਵੀ ਨਹੀਂ ਕਦੇ ਜ਼ਿੰਕ ਆਈ ਹੈਗੀ। ਕਿਸਾਨ ਭਰਾਵੋ, ਆਪਾਂ ਜ਼ਿੰਕ ਕਦੇ ਵੀ ਨਹੀਂ ਪਾਈ, ਕਿਉਂਕਿ ਚੰਗੀਆਂ ਮਿੱਟੀਆਂ ਹੈਗੀਆਂ ਨੇ, ਜ਼ਿੰਕ ਦੀ ਕਮੀ ਆਉਂਦੀ ਹੈ ਨਹੀਂ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਮੈਨੂੰ ਲੱਗਦਾ ਤੁਹਾਡੇ ਕਣਕ ਦੇ ਝਾੜ ਚੰਗੇ ਰਹੇ ਨੇ। ਜਦੋਂ ਕਣਕ ਦੇ ਝਾੜ ਚੰਗੇ ਰਹਿੰਦੇ ਨੇ ਤਾਂ ਕਿਸਾਨ ਝੋਨੇ ਦੇ ਉੱਪਰ ਖਰਚਾ ਜ਼ਿਆਦਾ ਕਰਦੇ ਨੇ, ਉਹਨਾਂ ਕੋਲੇ ਚੰਗੇ ਪੈਸੇ ਆਏ ਹੁੰਦੇ ਨੇ। ਜੇਕਰ ਕਣਕ ਦੇ ਝਾੜ ਘਟ ਜਾਣ, ਫਿਰ ਤਾਂ ਕਿਸਾਨ ਭਰਾ ਖੇਤ ਦੇ ਵਿੱਚ ਕੰਪਿਊਟਰ ਖਰਾਬ ਨਹੀਂ ਕਰਾਉਂਦੇ ਹੈਗੇ, ਕਹਿ ਦਿੰਦੇ ਨੇ ਨਾ ਐਤਕੀਂ ਤਾਂ ਕਣਕ ਦਾ ਝਾੜ ਘੱਟ ਸੀ, ਅਸੀਂ ਤਾਂ ਕੰਪਿਊਟਰ ਖਰਾਬ ਨਹੀਂ ਕਰਾਉਣਾ। ਇਹ ਸਾਰਾ ਕੁਝ ਤੁਹਾਡੀ ਜੇ ਇੱਕ ਫਸਲ ਚੰਗੀ ਨਿਕਲਦੀ ਆ, ਦੋ ਫਸਲਾਂ ਤੇ ਤੁਸੀਂ ਖਰਚ ਵੱਧੋ ਵੱਧ ਕਰਦੇ ਹੋ, ਉਹ ਦੋ ਫਸਲਾਂ ਤੁਹਾਡੀਆਂ ਫੇਰ ਘੱਟ ਰਹਿ ਜਾਂਦੀਆਂ ਨੇ, ਤੁਹਾਡਾ ਖਰਚਾ ਜਿਹੜਾ ਕੀਤਾ ਹੋਇਆ ਵੇਸਟ ਜਾਂਦਾ ਆ। ਇਸ ਲਈ ਕਿਸਾਨ ਭਰਾਵੋ, ਸਮਝਦਾਰ ਬਣੀਏ, ਜੇ ਚਾਰ ਪੈਸੇ ਆਪਾਂ ਕਮਾ ਲਏ, ਉਹਨੂੰ ਜੇਬ ਵਿੱਚ ਸਾਂਭ ਕੇ ਰੱਖ ਲਈਏ, ਪੈਲੀਆਂ ਦੇ ਠੇਕੇ ਨਾ ਵਧਾਈਏ, ਆਪਣੇ ਉਹੀ ਚਲੋ ਚਾਲ ਤੇ, ਟਿਕੀ ਚਾਲ ਤੇ। ਜਿਹੜਾ ਕਿਸਾਨ ਟਿਕੀ ਚਾਲ ਤੇ ਚੱਲ ਰਿਹਾ, ਉਹ ਲੰਬਾ ਚੱਲ ਰਿਹਾ। ਜਿਹੜਾ ਕਿਸਾਨ ਇੱਕ ਵਾਰੀ ਪੈਲੀਆਂ ਦੇ ਰੇਟ ਵੱਧ ਚ ਠੇਕੇ ਚੱਕ ਕੇ ਲੈ ਲੈਂਦਾ ਆ, ਖੇਤ ਵਿੱਚ ਖਰਚੇ ਜ਼ਿਆਦੇ ਕਰਦਾ ਆ, ਝੂਠ ਬੋਲਦਾ ਵੀ ਝਾੜ ਇੰਨੇ ਨਿਕਲਦੇ ਨੇ, ਇੰਨੇ ਨਿਕਲਦੇ ਨੇ, ਉਹ ਕਿਸਾਨ ਫਿਰ ਬਹੁਤ ਜਲਦੀ ਪਿੱਛੇ ਆ ਕੇ ਡਾਊਨ ਪੈ ਜਾਂਦਾ ਆ। ਇਹ ਗੱਲਾਂ ਦਾ ਵੀ ਕਿਸਾਨ ਭਰਾਵੋ ਧਿਆਨ ਵਿੱਚ ਰੱਖੋ। ਆਪਣੀ ਸੁਸਾਇਟੀ ਦੇ ਵਿੱਚ ਜੇਕਰ ਆਪਾਂ ਵਿਚਰ ਰਹੇ ਹਾਂ, ਝੂਠ ਬੋਲ ਕੇ ਨਾ ਵਿਚਰਿਆ ਜਾਵੇ। ਜੇਕਰ ਤੁਹਾਡੇ ਝਾੜ ਘੱਟ ਆਏ ਨੇ, ਉਹਨੂੰ ਘੱਟ ਹੀ ਦੱਸ ਲਓ, ਝੂਠ ਬੋਲ ਕੇ ਨਾ ਜ਼ਿਆਦਾ ਦੱਸੋ। ਬਹੁਤ ਕਿਸਾਨ ਭਰਾ ਤਾਂ ਗਵਾਂਢੀ ਨੂੰ ਜਾਣ ਕੇ ਦੱਸਣਗੇ, ਆਹ ਪ੍ਰੋਡਕਟ ਪਾ ਲਈਂ, ਮੇਰੇ ਪਿਛਲੇ ਸਾਲ ਝਾੜ ਇਹਦੇ ਨਾਲੇ ਵਧੇ ਸੀ। ਐਦਾਂ ਥੋੜੀ ਹੁੰਦਾ ਵੀ ਤੇਰੇ ਭਈ ਝਾੜ ਵੱਧ ਗਏ, ਹੁਣ ਤੂੰ ਗਵਾਂਢੀ ਦਾ ਵੀ ਇਹ ਪ੍ਰੋਡਕਟ 500-600 ਰੁਪਇਆ ਲਾ ਕਿੱਲੇ ਦਾ ਤੇ ਉਹ ਵੀ ਝਾੜ ਵਧਾਵੇ। ਝਾੜ ਹਮੇਸ਼ਾ ਮੌਸਮ ਨੇ ਲੈ ਕੇ ਆਉਣੇ ਨੇ। ਜੇਕਰ ਨਸਾਰੇ ਦੇ ਟਾਈਮ ਮੀਂਹ ਹਨੇਰੀ ਚੱਲ ਗਏ ਤਾਂ ਝਾੜ ਜ਼ਰੂਰ ਘਟਣਗੇ, ਤੱਤੀ ਹਵਾ ਚੱਲ ਗਈ, ਝਾੜ ਜ਼ਰੂਰ ਘਟਣਗੇ। ਜੇਕਰ ਨਸਾਰੇ ਟਾਈਮ ਮੌਸਮ ਅਨੁਕੂਲ ਰਿਹਾ ਤਾਂ ਝੋਨੇ ਦੇ ਝਾੜ ਟਿੱਪ ਟੌਪ ਹੀ ਆਉਣਗੇ। ਹਾਂ, ਨਸਾਰੇ ਤੋਂ ਪਹਿਲਾਂ ਕੀਤਾ ਹੋਇਆ NPK ਦੀ ਸਪਰੇਅ ਅਤੇ ਫੰਗੀਸਾਈਡ ਦੀ ਸਪਰੇਅ ਕਿਤੇ ਨਾ ਕਿਤੇ ਹੈਲਪ ਕਰ ਸਕਦੀਆਂ ਨੇ, ਝਾੜ ਵਧਾਉਣ ਲਈ ਹੈਲਪ ਕਰਨਗੀਆਂ, ਉਹ ਤੁਸੀਂ ਸਪਰੇਹਾਂ ਕਰ ਸਕਦੇ ਹੋ। ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਸੁੰਡੀ ਵਾਲੀਆਂ ਸਪਰੇਹਾਂ, NPK ਕਿਹੜੇ ਕਰ ਸਕਦੇ ਹਾਂ, ਇਹਨਾਂ ਬਾਰੇ ਇੱਕ ਵੀਡੀਓ ਵਧੀਆ ਲੈ ਕੇ ਆਵਾਂਗੇ, ਆਉਣ ਵਾਲੇ ਦਿਨਾਂ 'ਚ ਜਲਦੀ ਲੈ ਕੇ ਆਵਾਂਗੇ। ਪਰ ਹੁਣ ਦੇ ਜਿਹੜੇ ਪ੍ਰੋਡਕਟ ਨੇ ਕਿਸਾਨ ਭਰਾਵੋ, ਇਹ ਝਾੜ ਨਹੀਂ ਵਧਾਉਣਗੇ। ਇਹ ਪ੍ਰੋਡਕਟ ਤਾਂ ਸਿਰਫ ਹਲਦੀ ਰੋਗ, ਝੁਲਸ ਰੋਗ ਅਤੇ ਤੇਲੇ ਨੂੰ ਬੁਲਾਵਾ ਹੀ ਲੈ ਕੇ ਆਉਣਗੇ। ਤੇ ਇੱਕ ਜਿਹੜੇ ਕਿਸਾਨ ਭਰਾਵਾਂ ਦਾ ਹੁਣ ਲੰਬੀਆਂ ਕਿਸਮਾਂ ਲਾਈਆਂ ਹੋਈਆਂ ਨੇ ਝੋਨੇ ਦੀਆਂ, ਪੂਸਾ ਹੋ ਗਈ, ਪੀਲੀ ਪੂਸਾ ਹੋ ਗਈ, ਡੋਗਰ ਪੂਸਾ ਹੋ ਗਈ, ਉਹਨਾਂ ਵਿੱਚ ਕਿਤੇ ਨਾ ਕਿਤੇ ਬੌਣੇ ਬੂਟੇ ਦੀ ਸਮੱਸਿਆ ਵੀ ਨਜ਼ਰ ਆ ਰਹੀ ਆ। ਤੇ ਕਿਸਾਨ ਭਰਾਵੋ, ਬੌਣੇ ਬੂਟੇ ਦਾ ਕੋਈ ਇਲਾਜ ਨਹੀਂ ਹੈਗਾ। ਜੇਕਰ ਤੁਹਾਡੀਆਂ ਇਹ ਫਸਲਾਂ ਲਗਾਈਆਂ ਹੋਈਆਂ ਨੇ ਤਾਂ ਤੁਸੀਂ ਇਹਦੇ ਤੇਲੇ ਵਾਲੀ ਸਪਰੇਅ ਜ਼ਰੂਰ ਕਰੋ। ਤੇਲੇ ਵਾਲੀ ਸਪਰੇਅ ਦੇ ਨਾਲ ਕੀ ਆ, ਇਹ ਕੰਟਰੋਲ ਵਿੱਚ ਰਹੇਗਾ। ਜਿਹੜਾ ਇਹ ਵਾਇਰਸ ਆ, ਚਿੱਟੇ ਰੰਗ ਦੀ ਮੱਖੀ ਆ, ਇਹ ਇੱਕ ਬੂਟੇ ਤੇ ਬੈਠਦੀ ਆ, ਦੂਸਰੇ ਬੂਟੇ ਤੇ ਵਾਇਰਸ ਬੈਠਦੀ ਆ ਤੇ ਵਾਇਰਸ ਆ ਜਿਹੜਾ ਫੈਲਾਉਂਦੀ ਆ।
ਪਰ ਜੇਕਰ ਤੇਲੇ ਵਾਲੀ ਸਪਰੇਅ ਕਰਦੇ ਰਹਾਂਗੇ ਤਾਂ ਇਹ ਵਾਇਰਸ ਦਾ ਪ੍ਰਭਾਵ ਜਿਹੜਾ ਘੱਟ ਦੇਖਣ ਨੂੰ ਮਿਲੇਗਾ। ਬਾਕੀ ਜਦੋਂ ਬੌਣਾ ਬੂਟਾ ਹੋ ਗਿਆ, ਉਹਦਾ ਕੋਈ ਇਲਾਜ ਨਹੀਂ ਹੈਗਾ। ਬੌਣੇ ਬੂਟੇ ਨੂੰ ਬੱਲ ਨਹੀਂ ਲੱਗਣੀ, ਉਹਦਾ ਕੱਦ ਛੋਟਾ ਰਹਿ ਜਾਣਾ, ਖੇਤ ਵੀ ਤੁਹਾਡੇ ਖੇਤ ਦੇ ਵਿੱਚ ਪਹਾੜ ਜਿਹੇ ਬਣ ਜਾਣੇ ਨੇ, ਪਤਾ ਨਹੀਂ ਲੱਗਦਾ। ਫਿਰ ਝਾੜ ਆ ਜਿਹੜਾ ਕਿਸਾਨ ਭਰਾਵੋ 5 ਕੁਇੰਟਲ ਕਿੱਲੇ ਤੱਕ ਘਟ ਸਕਦੇ ਨੇ। ਬਾਕੀ ਕਿਸਾਨ ਭਰਾਵੋ, ਮੈਂ ਇੱਥੇ ਆਪਣਾ ਮੋਬਾਈਲ ਨੰਬਰ ਮੈਂਸ਼ਨ ਕਰ ਰਿਹਾ, ਇਹ ਮੇਰਾ WhatsApp mobile number ਆ। ਇੱਥੇ WhatsApp ਤੇ ਜੇਕਰ ਤੁਹਾਡੇ ਖੇਤ ਦੇ ਵਿੱਚ ਕੋਈ ਵੀ ਸਮੱਸਿਆ ਹੈਗੀ ਆ ਫਸਲਾਂ ਸੰਬੰਧੀ, ਤਾਂ ਉਹਦੀ ਪੂਰੀ ਵੀਡੀਓ ਬਣਾ ਕੇ ਤੇ ਪੂਰੀ ਫੋਟੋ ਖਿੱਚ ਕੇ ਭੇਜ ਦਿਓ। ਤੇ ਕਿਰਪਾ ਕਰਕੇ ਛੋਟੀ ਜਿਹੀ ਫੋਟੋ, ਇੱਕ ਬੂਟੇ ਦੀ ਛੋਟੀ ਜਿਹੀ ਫੋਟੋ ਤੇ ਤੁਸੀਂ ਪੁੱਛ ਲੈਂਦੇ ਹੋ ਸਵਾਲ ਜਵਾਬ, ਉਹਦੇ ਨਾਲ ਨਹੀਂ ਪਤਾ ਲੱਗਦਾ। ਇੱਕ ਪੂਰੇ ਖੇਤ ਦੀ ਵੀਡੀਓ ਤੇ ਇੱਕ ਜਿਹੜੀ ਸਮੱਸਿਆ ਹੈਗੀ ਆ ਉਹਦੀ ਫੋਟੋ, ਇਹ ਚੀਜ਼ਾਂ ਬਣਾ ਕੇ ਸੈਂਡ ਕਰ ਦਿਓ ਤੇ ਮੈਂ ਜਦੋਂ ਵੀ ਫ੍ਰੀ ਹੋਇਆ ਤਾਂ ਜ਼ਰੂਰ ਰਿਪਲਾਈ ਕਰਾਂਗੇ ਕਿਸਾਨ ਭਰਾਵੋ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਹੋਰਾਂ ਦੋਸਤਾਂ ਮਿੱਤਰਾਂ ਨਾਲ ਅੱਗੇ ਸ਼ੇਅਰ ਕਰਿਓ ਅਤੇ ਜਿੰਨੇ ਵੀ ਆ ਕੈਮੀਕਲ ਪ੍ਰੋਡਕਟ ਆਉਂਦੇ ਨੇ, ਇਹਨਾਂ ਦੀ ਵਰਤੋਂ ਮਿੱਟੀ ਪਰਖ ਦੇ ਆਧਾਰ ਤੇ ਜਾਂ ਪਾਣੀ ਦੇ ਆਧਾਰ ਤੇ ਲੋੜ ਅਨੁਸਾਰ ਹੀ ਕੀਤੀ ਜਾਵੇ। ਨਜਾਇਜ਼ ਪੱਧਰ ਤੇ ਕਿਸਾਨ ਭਰਾਵੋ ਵਰਤੋਂ ਨਹੀਂ ਕੀਤੀ ਜਾਵੇ। ਕਿਸਾਨ ਭਰਾਵੋ, ਕੰਪਨੀਆਂ ਨੇ, ਦੁਕਾਨਦਾਰਾਂ ਨੇ ਤੁਹਾਨੂੰ ਚੁਕਾਈ ਚੱਲਣੇ ਨੇ, ਉਹਨਾਂ ਨੇ ਨਹੀਂ ਰੋਕਣਾ, ਪਰ ਮੇਰੀ ਥੋੜ੍ਹੀ ਜਿਹੀ ਗੁਜ਼ਾਰਿਸ਼ ਆ ਵੀ ਤੁਸੀਂ ਇਹਨਾਂ ਤੋਂ ਰੋਕੋ, ਪਰਹੇਜ਼ ਕਰੋ। ਝੋਨੇ ਨੂੰ ਤਿੰਨ ਯੂਰੀਏ ਵਧੀਆ ਲਾਓ, ਝੋਨੇ ਦੀ ਗਰੋਥ ਚੰਗੀ ਹੈਗੀ ਆ। ਇਹ ਸਵਾਲ ਬਣਦਾ ਹੀ ਨਹੀਂ ਵੀ ਕੀ ਪਾ ਦਈਏ, ਲੋੜ ਹੀ ਨਹੀਂ ਹੈਗੀ ਪਾਉਣ ਦੀ ਕੁਛ। ਅੱਗੇ ਜਾ ਕੇ ਤੇਲੇ ਵਾਲੀਆਂ ਚੰਗੀਆਂ ਸਪਰੇਹਾਂ ਕਰਾਂਗੇ ਵੀ ਤੇਲਾ ਨਾ ਆਵੇ ਤੇ ਝੋਨਾ ਤੁਹਾਡਾ ਪਾਰ ਆ, ਚੰਗੇ ਝਾੜ ਲੈ ਕੇ ਆਉਣਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ।